ਰੱਬ ਦੇ ਘਰ ਦੇਰ ਜ਼ਰੂਰ ਹੈ, ਹਨੇਰ ਨਹੀਂ। ਇਹ ਕਹਾਵਤ ਦਿਲਰੋਜ਼ ਕਤਲ ਮਾਮਲੇ ਦੇ ਵਿੱਚ ਸੱਚ ਸਾਬਤ ਹੋਈ ਹੈ। ਵੱਡੀ ਖਬਰ ਲੁਧਿਆਣਾ ਕੋਰਟ ਤੋਂ ਆ ਰਹੀ ਹੈ, ਜਿੱਥੇ ਦਿਲਰੋਜ਼ ਕਤਲ ਮਾਮਲੇ ਦੇ ਵਿੱਚ ਜੱਜ ਸਾਹਿਬ ਨੇ ਕਾਤਲ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ। ਦੱਸ ਦਈਏ ਕਿ ਤਕਰੀਬਨ 2.5 ਸਾਲ ਪਹਿਲਾਂ ਦਿਲਰੋਜ਼ ਦੀ ਗੁਆਂਢਣ ਵੱਲੋਂ ਦਿਲਰੋਜ਼ ਨੂੰ ਜਿਉਂਦਿਆਂ ਮਿੱਟੀ ਦੇ ਵਿੱਚ ਦੱਬ ਦਿੱਤਾ ਸੀ, ਜਿੱਥੇ ਉਸ ਦੀ ਮੌਤ ਹੋ ਗਈ ਸੀ। ਇਸ ਮਾਮਲੇ ਨੂੰ ਜਦੋਂ ਕੋਰਟ ਦੇ ਵਿੱਚ ਪਹੁੰਚਿਆ ਤਾਂ 2.5 ਸਾਲਾਂ ਦੀ ਜਾਂਚ ਪੜਤਾਲ ਮਗਰੋਂ ਬਹੁਤ ਜਲਦੀ ਕੋਰਟ ਕੇਸਾਂ ਦੀ ਜੇ ਮੈਂ ਗੱਲ ਕਰੀਏ, ਲੰਮਾ ਸਮਾਂ ਫੈਸਲੇ ਆਉਣ ਤੇ ਲੱਗਦਾ, ਪਰ ਜੱਜ ਸਾਹਿਬ ਨੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੂਰੇ ਸਮਾਜ ਦੇ ਵਿੱਚ ਇੱਕ ਵੱਡਾ ਸੁਨੇਹਾ ਦੇਣ ਦਾ ਯਤਨ ਕੀਤਾ ਕਿ ਜੇ ਤੁਸੀਂ ਇਸ ਤਰੀਕੇ ਦੇ ਅਪਰਾਧ ਕਰੋਗੇ ਤਾਂ ਤੁਹਾਨੂੰ ਬਖਸ਼ਿਆ ਨਹੀਂ ਜਾਵੇਗਾ। ਜਿੱਥੇ ਜੱਜ ਸਾਹਿਬ ਦੇ ਇਸ ਫੈਸਲੇ ਦਾ ਪਰਿਵਾਰ ਵੱਲੋਂ ਧੰਨਵਾਦ ਕੀਤਾ ਗਿਆ, ਉੱਥੇ ਹੀ ਭਾਵੁਕ ਹੁੰਦੇ ਹੋਏ ਪਰਿਵਾਰ ਨੇ ਵਕੀਲ ਦੇ ਵੀ ਪੈਰੀ ਹੱਥ ਲਗਾ ਦਿੱਤੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮਾਮਲੇ ਦੇ ਵਿੱਚ ਪਰਿਵਾਰ ਨੇ ਫੈਸਲੇ ਤੋਂ ਬਾਅਦ ਕੀ ਕਿਹਾ।
ਮੈਂ ਦਿਲਰੋਜ਼ ਨੂੰ ਕਹਿ ਰਿਹਾ, ਪੁੱਤ ਮਿਸ you, ਜਿੱਥੇ ਵੀ ਹੈਗਾ ਪੁੱਤ ਤੂੰ ਵਾਪਸ ਆ ਜਾ, ਬਹੁਤ ਟਾਈਮ ਹੋ ਗਿਆ ਪੁੱਤ ਗਏ ਨੂੰ ਹੁਣ ਤੂੰ। ਬਹੁਤ ਔਖਾ ਲੰਘਿਆ ਜੀ ਉਹ, ਸਾਨੂੰ ਪਤਾ ਜੀ, ਉਸ ਪਰਮਾਤਮਾ ਨੂੰ ਪਤਾ ਸੀ ਕਿਵੇਂ ਰਹਿੰਦੇ ਸੀਗੇ ਜੀ। ਜੱਜ ਸਾਹਿਬ ਦਾ ਜੀ ਮੇਰੇ ਕੋਲ ਕੋਈ ਵਰਡ ਹੀ ਨਹੀਂ ਜਿਨ੍ਹਾਂ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ ਜੀ। ਉਸ ਦਾ ਮੇਰੇ ਪਰਉਪਕਾਰ ਸਿੰਘ ਜੀ ਘੁੰਮਣ, ਮੇਰੇ ਬੀਡੀ ਗੁਪਤਾ ਜੀ ਸਰ, ਮੇਰੇ ਇਹਨਾਂ ਦੇ ਲਈ ਮੇਰੇ ਕੋਲ ਕੋਈ ਵਰਡ ਹੀ ਨਹੀਂ ਜਿੰਨਾ ਮੈਂ ਧੰਨਵਾਦ ਕਰ ਸਕਾਂ। ਇਹਨਾਂ ਨੇ ਮੈਨੂੰ ਇੰਨੇ ਦੁੱਖ ਦੇ ਸਮੇਂ ਦੇ ਵਿੱਚ ਉਠਾ ਕੇ ਬਾਹਰ ਕੱਢਿਆ ਜੀ। ਅੱਜ ਉਹ ਦਿਨ ਆਇਆ, ਸੰਗਤ ਦੀਆਂ ਅਰਦਾਸਾਂ ਬੂਰ ਪਿਆ ਜੀ, ਅੱਜ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ ਜੀ, ਜਿੱਦਾਂ ਉਸ ਪਾਪਣ ਨੇ ਆਪਣੀ ਦਿਲਰੋਜ਼ ਨੂੰ ਮਾਰਿਆ ਸੀਗਾ ਜੀ। ਤਾਂ ਸੰਗਤ ਜੀ ਇਹ ਫੇਰ ਅਰਦਾਸ ਕਰੇ ਸਾਡੀ ਹੁਣ ਧੀ ਸਾਡੀ ਫੇਰ ਵਾਪਸ ਆ ਜਾਏ ਜੀ। ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਉਹ ਫੇਰ ਸਾਡੇ ਘਰੇ ਦਿਲਰੋਜ਼ ਫੇਰ ਦੁਬਾਰਾ ਆਊ, ਸਾਡਾ ਫੇਰ ਆਸਾ ਵਾਸਤਾ ਘਰ ਫੇਰ ਸਾਰਾ ਦੁਬਾਰਾ ਉਦਾਂ ਹੀ ਹੋਊਗਾ ਜੀ। ਜੀ ਅੱਜ ਕੱਲ੍ਹ ਦਾ ਵਿਸ਼ਵਾਸ ਕਿਸੇ ਤੇ ਬੰਦਾ ਕਰੇ ਨਾ ਜੀ, ਅੱਜ ਕੱਲ੍ਹ ਵਿਸ਼ਵਾਸਘਾਤ ਹੋ ਗਿਆ, ਪਤਾ ਨਹੀਂ ਬੰਦੇ ਦੇ ਦਿਲ 'ਚ ਕੀ ਆ ਤੇ ਮੂੰਹ ਤੇ ਕੀ ਆ ਜੀ। ਅੱਜ ਕੱਲ੍ਹ ਮਿੱਠਾ ਬਣ ਕੇ ਬੰਦਾ ਸਭ ਕੁਝ ਕਰਦਾ ਜੀ।
ਪਰਿਵਾਰ ਦੇ ਹੰਝੂ ਨਹੀਂ ਰੁਕ ਰਹੇ, ਪਿਤਾ ਦੀਆਂ ਅੱਖਾਂ ਵਹਿ ਰਹੀਆਂ ਨੇ। ਆਖਰਕਾਰ ਪਰਿਵਾਰ ਨੂੰ 2.5 ਸਾਲਾਂ ਬਾਅਦ ਇਨਸਾਫ ਤਾਂ ਮਿਲ ਗਿਆ, ਪਰ ਦਿਲਰੋਜ਼ ਨਹੀਂ ਮਿਲਣੀ।